ਇਹ ਆ ਮੇਰਾ ਛੋਟਾ ਜਿਹਾ ਲਾਲ ਬਾਜ। ਆਏ ਹਾਏ ਮੇਰੀ ਚੂਹੀ, ਤੇਲ ਦੇਖੋ ਕਿਵੇਂ ਥੱਪਿਆ ਸਾਲੇ ਨੇ ਸਿਰ ਤੇ। ਕਰ ਗੱਲ ਬਈ, ਦੱਸ ਉਹਨੂੰ ਆਪਣੇ ਬਾਰੇ ਗੱਲ ਕਰ।
ਵ।
ਕਿ ਕੀ ਹਾਲ ਹੈ?
ਲਾ।
ਠੀਕ ਹੈ?
ਤਤਾ।
ਵੀਰ ਜੀ ਕਿੱਥੇ ਹੈ?
ਨਾ।
ਕਿੱਥੇ ਹੈ ਵੀਰ ਜੀ?
ਹਮ।
ਵੀਰ ਜੀ ਗੰਦਾ?
ਆ।
ਤੂੰ ਸੋਹਣਾ ਜਾਂ ਗੰਦਾ?
ਨਾ।
ਸੋਹਣਾ?
ਹ ਦੁ।
ਤੂੰ ਸੋਹਣਾ, ਵੀਰ ਜੀ ਸੋਹਣਾ? ਕਰ ਗੱਲ ਕਰ।
ਵ।
ਤੂੰ ਸੋਹਣਾ ਜਾਂ ਵੀਰ ਜੀ ਸੋਹਣਾ?
ਨਾ।
ਤੂੰ ਗੰਦਾ?
ਨਾ।
ਸੋਹਣਾ ਹੈ?
ਨਾ। ਨਾ।
ਨਾ ਤੂੰ ਗੰਦਾ ਨਾ ਸੋਹਣਾ, ਫਿਰ ਤੂੰ ਹੈ ਕਿਆ? ਤੂੰ ਮੇਰਾ ਪੁੱਤ ਹੈ ਨਾ?
ਨਾ।
ਨਹੀਂ?
ਹਾਂ।
ਤੂੰ ਮੇਰਾ ਪੁੱਤ ਨਹੀਂ ਹੈ?
ਹਾਂ। ਹਾਂ।
ਹਾਂ ਹਾਂ। ਆਹ ਕੀ ਕਰਦਾ? ਦੰਦ ਨਹੀਂ ਆਪਣੇ ਦੋ ਚੂਹੇ ਵਾਲੇ, ਚੂਹੇ ਵਾਲੇ, ਚੂਹੇ ਵਾਲੇ ਨਾ ਖਰਗੋਸ਼ ਵਾਲੇ ਦੰਦ ਕਿਹੜੇ ਨੇ? ਚੂਹੇ ਵਾਲੇ ਤਾਂ ਥੱਲੇ ਵਾਲੇ ਨੇ। ਹਾਂ, ਨੋਜੀ ਕਿੱਥੇ ਹੈ ਤੇਰੀ? ਆਈਜ਼, ਲਿਪਸ, ਕੰਨ, ਨਾ ਨਾ ਕੰਨ, ਈਅਰ, ਹਾਂ, ਵਾਲ। ਯੈਸ, ਤੂੰ ਮੇਰਾ ਸੋਹਣਾ ਪੁੱਤ ਹੈ ਨਾ?
ਨਾ।
ਫੇਰ ਨਾ ਗੱਲ ਕਰ, ਤੂੰ ਗੱਲ ਕਰਨੀ ਆ ਉਹਨਾਂ ਦੇ ਨਾਲ।
ਵਾ ਵਾ।
ਕਿਆ ਕਿੱਦਾਂ?
ਲਾ।
ਕਿਆ ਠੀਕ ਹੋ?
ਤਤੋ।
ਤੇ ਹੋਰ ਰਾਜੀ ਬਾਜੀ?
ਦੱਦੀ।
ਰੱਜੀ ਬੱਜੀ। ਮੰਮਾ ਕਿੱਥੇ ਆ?
ਹਾਂ।
ਮੰਮਾ?
ਮੰਮੂ।
ਮਾਮੂ?
ਹਾਂ।
ਅੱਛਾ, ਬੀਬੀ?
ਨਾਨ ਬੀ।
ਦਾਦੀ ਕਿੱਥੇ ਆ?
ਨਾ।
ਕਿੱਥੇ ਆ ਦਾਦੀ?
ਦੱਦੂ।
ਦਾਦੂ ਕੋ?
ਦੱਦੂ।
ਉਹ ਕਿੱਥੇ ਆ?
ਦੱਦੂ।
ਦਾਦੂ ਕੋਲ? ਅੱਛਾ।
ਦੱਦਾ।
ਦਾਦਾ।
ਦੱਦੂ। ਦੱਦੂ ਬੀ।
ਦੱਦਬੀ।
ਬੀ।
ਬੀ, ਆਏ ਹਾਏ ਬੀ, ਆਏ ਹਾਏ ਹਾਏ। ਇਹ ਪੈਰ ਨੇ ਤੇਰੇ? ਫੁੱਟ। ਹਾਏ, ਆ ਗੰਦੇ ਕਿਵੇਂ ਕਰ ਲਏ?
ਹਾਂ।
ਗੰਦੇ ਕਿਵੇਂ ਕਰ ਲਏ? ਦੀਂਦੇ ਨੇ ਤੈਨੂੰ? ਹਾਏ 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 ਹਾਏ। ਆ ਲਿਪਸ, ਆਏ ਹਾਏ ਆਏ ਹਾਏ। ਨਾ ਕਿਸੇ ਦਾ ਦੇ ਦੇ ਇੱਕ। ਕਰੀ ਕਰ ਦੇ ਫਾ ਦੇ ਫੋਟੋ ਖਿੱਚੂ ਫਿਰ ਕਿਸੇ ਦੇ।
ਨਾ। ਦੱਦੀ।
ਆਏ ਹਾਏ, ਇਹ ਤਾਂ ਮੇਰਾ ਛੱਤ ਬੀਜੀ ਨਹੀਂ, ਤੂੰ ਦੇਂਗਾ।
ਦੱਦੀ।
ਹਾਏ,
ਆ ਆ।
ਦੱਦੀ ਵੱਡੇਗਾ ਦੰਦੀ।
ਆ।
ਹਾਂ
ਆ। ਆ।
ਤੇਰੀ ਭੈਣ, ਤੇਰੀ ਤੇਰੀ ਭੈਣ, ਤੇਰੀ ਤੇਰੀ ਭੈਣ, ਮੰਮੀ। ਆਈ ਆ ਕੀ ਹੈ?
ਟੂਟੀ।
ਟੂਟੀ, ਟੂਟੀ ਹੈ ਇਹ।
ਹੂੰ।
ਟੂਟੀ ਦਿਖਾਉਣੀ ਹੈ ਵੀ?
ਹੂੰ।
ਦਿਖਾਉਣੀ ਹੈ?
ਨਾ।
ਦਿਖਾ ਦੇ, ਦਿਖਾ ਦੇ।
ਨਾ।
ਦਿਖਾ ਦੇ ਯਾਰ।
ਨਾ।
ਨਾ ਕਿਉਂ ਨਾ? ਸ਼ਰਮ ਆਉਂਦੀ ਹੈ?
ਨੀ।
ਸ਼ਰਮ ਆਉਂਦੀ ਹੈ?
ਨੀ।
ਨਹੀਂ ਆਉਂਦੀ?
ਨਾ।
ਚੱਲ ਖੜਾ ਹੋ ਫਿਰ।
ਦੱਦੀ, ਦੱਦੀ।
ਹੋਰ ਆਉਂਦੀ।